ਫਗਵਾੜਾ ਪੁਲਿਸ ਵੱਲੋਂ ਧੁੰਦਾਂ ਦੇ ਦਿਨਾਂ ਕਰਕੇ ਕਈ ਵਹੀਕਲ ਤੇ ਰਿਫਲੈਕਟਿਵ ਸਟਿੱਕਰ ਲਗਾਏ ਗਏ ਅਤੇ ਸਾਈਬਰ ਠੱਗੀ ਬਾਰੇ ਜਾਗਰੂਕ ਕਰਦੇ ਹੋਏ ਐਸਪੀ ਮੈਡਮ ਨੇ ਦੱਸਿਆ ਕਿ ਜੇਕਰ ਕਿਸੇ ਨਾਲ ਕੋਈ ਸਾਈਬਰ ਠੱਗੀ ਹੁੰਦੀ ਹੈ ਤਾਂ ਉਹ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਕੰਪਲੇਂਟ ਕਰ ਸਕਦੇ ਹਨ।
ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਫਗਵਾੜਾ ਸਬ ਡਿਵੀਜ਼ਨ ਦੇ ਟ੍ਰੈਫਿਕ ਵਿੰਗ ਵੱਲੋਂ ਅੱਜ ਇੱਕ ਅਸੀਂ ਇਨੀਸ਼ੀਏਟਿਵ ਲਿਆ ਹੈ। ਧੁੰਦਾਂ ਦੇ ਦਿਨ ਨੇ, ਵਿੰਟਰਸ, ਔਰ ਐਕਸੀਡੈਂਟ ਪ੍ਰੋਨ ਹਾਈਵੇਜ਼ ਹੁੰਦੇ ਆ, ਉਹਦੇ ਤੇ ਅਸੀਂ ਅੱਜ ਜਿਹੜੇ ਵਹੀਕਲਸ ਤੇ ਰਿਫਲੈਕਟਿਵ ਸਟਿੱਕਰਸ ਲਗਾਏ ਹੈ ਅ, ਔਰ ਨਾਲ ਦੀ ਨਾਲ ਇਹਦੇ ਵਿੱਚ ਜਿਹੜੀ ਅਵੇਅਰਨੈਸ ਅਸੀਂ ਸਪਰੈਡ ਕਰਨਾ ਚਾਹ ਰਹੇ ਹਾਂ ਕਿ ਕੋਈ ਵੀ ਕਿਸੇ ਦੇ ਨਾਲ ਕੋਈ ਫਾਈਨੈਂਸ਼ੀਅਲ ਸਾਈਬਰ ਫਰਾਡ ਹੁੰਦਾ ਹੈ ਤਾਂ ਉਹ ਇਮੀਡੀਏਟਲੀ ਉੱਨੀ ਸੌ ਤੀਹ ਨੰਬਰ ਹੈਲਪਲਾਈਨ ਜਿਹੜੀ ਹੈ, ਨੈਸ਼ਨਲ ਹੈਲਪਲਾਈਨ ਹੈ, ਉਹਦੇ ਤੇ ਕਾਲ ਕਰੇ ਤੇ ਇਹਨਾਂ ਦੇ ਜਿਹੜੇ ਪੈਸੇ ਹੈ ਇਮੀਡੀਏਟਲੀ ਬਲੌਕ ਹੋ ਜਾਂਦੇ ਨੇ ਤੇ ਲੋਕਾਂ ਦੇ ਨਾਲ ਜਿਹੜਾ ਫਰਾਡ ਤੋਂ ਹੈ ਉਹਨਾਂ ਦੇ ਪ੍ਰੀਵੈਂਸ਼ਨ ਹੋ ਸਕਦੀ ਹੈ। ਤੇ ਇਹ ਅੱਜ ਸਾਡਾ ਜਿਹੜਾ ਟ੍ਰੈਫਿਕ ਵਿੰਗ ਹੈ, ਲਗਭਗ ਹਜ਼ਾਰ ਦੇ ਆਸ-ਪਾਸ ਇਹ ਸਟਿੱਕਰ ਵਹੀਕਲਸ ਦੇ ਲਗਾਏਗਾ, ਜਿਹਦੇ ਨਾਲ ਕਿ ਅ, ਸਾਡੇ ਐਕਸੀਡੈਂਟਸ ਤੋਂ ਵੀ ਲੋਕਾਂ ਦਾ ਬਚਾਅ ਹੋ ਸਕੇ ਔਰ ਫਾਈਨੈਂਸ਼ੀਅਲ ਫਰਾਡਸ ਤੋਂ ਵੀ ਬਚਾਅ ਹੋ ਸਕੇ। ਧੰਨਵਾਦ।